ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਗੰਡੀ ਪਿੰਡ ਪਹੁੰਚੇ ਆ, ਹਰੀਕੇ ਪੱਤਣ ਦੇ ਬਿਲਕੁਲ ਲਾਗੇ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਦੁੱਲੇ ਵੀਰ ਦੇ ਕੋਲੇ ਆਏ ਆ ਦੋਸਤੋ, ਵਪਾਰ ਦਾ ਕੰਮ ਆ। ਅੱਜ ਚਾਰ ਮੱਝਾਂ ਝੋਟੀਆਂ ਦਿਖਾਈਆਂ ਨੇ ਤੁਹਾਨੂੰ ਤੇ ਤਿੰਨ ਵੈੜਾਂ ਨੇ ਇਹਨਾਂ ਦੇ ਕੋਲ। ਮਾਲ ਜ਼ਿਆਦਾਤਰ ਸੂਇਆ ਸਵਾਇਆ, ਪੰਜ ਪਸ਼ੂ ਸੂਏ ਆ, ਦੋ ਗੱਭਣ, ਜਿਹਦੇ ਵਿੱਚ ਇੱਕ ਤੀਜੇ ਸੂਏ ਸੂਣੀ ਆ ਮੱਝ, ਉਹ ਗੱਭਣ ਤੇ ਇੱਕ ਪਹਿਲੇ ਸੂਏ ਪਲੂਣ ਝੋਟੀ। ਦੁੱਲੇ, ਕੀ ਹਾਲ ਨੇ ਵੀਰ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਲੈ ਵੀ ਦੁੱਲੇ ਵੀਰ, ਅੱਜ ਹਰੇਕ ਤਰ੍ਹਾਂ ਦੇ ਜਾਨਵਰ ਫੇਰ ਆ ਗਏ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਛੋਟੇ ਤੋਂ ਛੋਟਾ ਸਾਈਜ਼ ਤੇ ਵੱਡੇ ਤੋਂ ਵੱਡਾ।
ਠੀਕ ਆ ਜੀ, ਇੱਕ ਪਲੂਣ ਝੋਟੀ ਤੋਂ ਸਟਾਰਟ ਕਰਦੇ ਆ। ਪਹਿਲਣ ਝੋਟੀ ਆ, ਦਿਨ ਲੈਂਦੀ 8-7 ਹਨਾ?
ਹਾਂ, ਅੱਠਾਂ ਤੇ 8 ਵੀ ਖੜ ਸਕਦੀ, 10 ਵੀ ਖੜ ਸਕਦੀ।
ਬਾਕੀ ਆਹ ਖੂਬੀਆਂ ਸਪੈਸ਼ਲ ਨੇ ਇਹਦੇ ਵਿੱਚ ਹਨਾ, ਵੀ ਧੀਰੀ ਧੂਰੀ ਬਹੁਤ ਜ਼ਿਆਦੀ ਆ।
ਹਾਂ ਬਸ। ਤੇ ਜਵਾਕ ਬੈਠਾ ਰਵੇ, ਇਹ ਨਹੀਂ ਵੀ ਛੂਗੀ ਤੇ ਲੋਕ।
ਠੀਕ ਆ ਜੀ। ਸੋ ਪਹਿਲਣ ਝੋਟੀ ਆ ਦੋਸਤੋ, ਠੰਡੀ ਮਿੱਠੀ ਆ ਵੀ ਕੋਈ ਕਿਸੇ ਰਕਮ ਦੀ ਚਲੋ ਔਲ ਸ਼ੌਲ ਨਹੀਂ ਕਰਦੀ, ਕਰਮਾਂ ਵਾਲੀ ਬੱਚੇ ਤੇ ਵੀ ਪੂਰੀ ਸਹਿਮਤ ਹੋਊਗੀ, ਇਹ ਅੰਦਾਜ਼ਾ ਪੱਕਾ। ਠੰਡੀ ਮਿੱਠੀ ਆ, ਹਵਾਨੇ ਲੇਵੇ ਨੂੰ ਹੱਥ ਹੁੱਥ ਲਵਾਉਂਦੀ ਆ, ਛੋਟਾ ਸਿੰਗ। ਤੇ ਕੀ ਮੁੱਲ ਦੀ ਵੀਰ?
ਇਹ ਸੰਧੂ ਸਾਹਿਬ 80 ਦੇ ਵਿੱਚੋਂ 2500 ਮਾਣ ਤਾਣ।
ਠੀਕ ਹੈ ਜੀ। ਲਓ ਜੀ, 77.5 ਦੀ।
ਹਾਂਜੀ।
ਇੱਧਰ ਇੱਕ ਸੂਈ ਸਵਾਈ ਮੱਝ ਆਪਣੇ ਕੋਲ, 11 ਕਿਲੋ ਦੁੱਧ।
ਹਾਂਜੀ ਸੰਧੂ ਸਾਹਿਬ, 11 ਕਿਲੋ ਦੁੱਧ, ਕੱਟਾ ਮਗਰ।
ਕੱਟਾ ਮਗਰ ਦੇ ਹਨਾ? ਹਾਂਜੀ।
ਇਹ ਵੀ ਇਸੇ ਰੇਟ ਦੀ।
ਲਓ ਵੀ ਇਹ ਵੀ ਇਸੇ ਰੇਟ ਦੀ, 80,000 ਦੇ ਵਿੱਚੋਂ 2000 2500 ਮਾਨਤਾਨ।
ਮਾਣ ਤਾਣ।
ਲਓ ਜੀ, 77 77.5 ਹਜ਼ਾਰ ਦੀ ਇਹ ਵੀ ਮਿਲ ਜੂਗੀ, ਮਗਰ ਇਹਦੇ ਕੱਟਾ ਮੇਲ ਕਾਫ। ਇੱਧਰ ਇੱਕ ਲੋਹੀ ਝੋਟੀ ਵਿਖਾਉਣੇ ਆ ਤੁਹਾਨੂੰ, ਦੂਜਾ ਸੂਆ ਝੋਟੀ ਆ, ਮਗਰ ਇਹਦੇ ਵੀ ਕੱਟਾ। ਸੋ 10 12 ਦਿਨਾਂ ਦੀ ਸੂਈ ਦੱਸਿਆ ਹਨਾ?
ਹਾਂ ਹਾਂ ਸੰਧੂ ਸਾਹਿਬ, ਇਹ ਥੱਲੇ 6 ਕਿਲੋ ਦੁੱਧ।
ਦੁੱਧ ਕਿੰਨਾ ਸੀ ਇਹਦੇ ਥੱਲੇ? 6 ਕਿਲੋ ਦੁੱਧ। ਸੋ ਲੋਹੀ ਝੋਟੀ ਆ ਦੋਸਤੋ, ਛੋਟਾ ਸਿੰਗ, ਹਾਈਟ ਮੀਡੀਅਮ ਦੇ ਵਿੱਚ, ਮੁੱਲ ਵੀ ਛੋਟਾ। ਕਿੰਨਾ ਰਹੂਗਾ ਜੀ?
ਇਹਦਾ ਸੰਧੂ ਸਾਹਿਬ 70 ਦੇ ਵਿੱਚੋਂ 2-3 ਹਜ਼ਾਰ ਰੁਪਏ ਮਾਣ ਤਾਣ ਕਰ ਦਿਆਂਗੇ।
ਲਓ ਜੀ, 2-3 ਹਜ਼ਾਰ 70,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਬਾਕੀ ਸਿੰਗ ਬਿਲਕੁਲ ਥਣ ਥੁਣ ਜਿਹੜਾ ਦੋਸਤੋ ਹੱਥੀਂ ਮੁੱਠੀ ਵਾਲਾ ਲੱਗਾ। ਇੱਧਰ ਇੱਕ ਤੀਜਾ ਸੂਆ ਸੂਣ ਵਾਲੀ ਮੱਝ ਵਿਖਾ ਦਿੰਦੇ ਆ ਭਰਾਵਾਂ ਨੂੰ, ਰੇਟ ਜਾਇਜ਼ ਆ। ਬਾਕੀ ਥੱਲਿਓਂ ਤੁਸੀਂ ਵੇਖੋ, ਕਰਮਾਂ ਵਾਲੀ ਲੇਵਾ ਬਹੁਤ ਸੋਹਣਾ, ਚੌਰਸ, ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ। ਤੇ ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜਾਣੀ ਆ ਅੱਜ। ਦਿਨ ਕੱਢ ਜੂਗੀ, ਦਿਹਾੜੀ ਕੱਢ ਜੇ, ਦੋ ਕੱਢ ਜੇ, ਠੀਕ ਆ ਜੀ।
ਹਾਂ ਸੰਧੂ ਸਾਹਿਬ, ਅੱਜ ਸੂਪੇ, ਸਵੇਰੇ ਸੂਪੇ ਤਿਆਰ ਆ।
ਆ ਤੇ ਇਹਦਾ ਮੁੱਲ ਵੀਰ?
ਇਹ ਸੰਧੂ ਸਾਹਿਬ 65 ਦੀ।
65,000 ਦੀ। ਯੈਸ ਨੋ, 65,000 ਦੀ ਦੋਸਤੋ ਇਹ ਮੱਝ ਮਿਲ ਜੂਗੀ, ਤੀਜਾ ਸੂਆ ਸੂਣ ਵਾਲੀ।
65।
ਕਰ ਲਿਓ ਸੌਦਾ ਮੇਰੇ ਵੀਰ। ਇੱਧਰ ਤਿੰਨ ਵਹਿੜਾਂ ਤੁਸੀਂ ਸਾਹਮਣੇ ਦੇਖ ਰਹੇ ਜੇ, ਤਿੰਨੇ ਵਹਿੜਾਂ ਦੀ ਡਿਟੇਲ ਮੋਟੇ ਤੌਰ ਤੇ ਸਾਂਝੀ ਕਰਦੇ ਆ। ਇੱਕ ਤਿਲ ਵਹਿੜ ਤੁਹਾਨੂੰ ਦਿਖਾ ਦਿੰਦੇ, ਅਗਲੇ ਥਣ ਦੀ ਤਿਲ ਆ, ਦੂਜਾ ਸੂਆ, ਸਾਹੀਵਾਲ ਅੰਗ ਦੇ ਵਿੱਚ ਆ, ਮਗਰ ਵੱਛਾ ਮੇਲ ਕਾਫ, ਕੱਲ ਦੀ ਸੂਈ ਆ। ਕਿੰਨਾ ਬੋਲਾ ਸੀ ਇਹਦੇ ਥੱਲੇ?
ਇਹ ਥੱਲੇ 5-6 ਕਿਲੋ ਬੋਲਾ ਹੋਊ।
5-6 ਕਿਲੋ ਬੋਲਾ। ਮੁੱਲ ਕੀ ਰਹੂਗਾ ਇਹਦਾ ਵੀਰ?
ਇਹਦਾ 25,000 ਆ, 25 ਤੋਂ 20,000 ਦੀ ਆਣਾ।
ਯੈਸ ਨੋ?
ਹਾਂਜੀ।
ਲਓ ਜੀ, 20,000 ਦੀ ਦੋਸਤੋ ਇਹ ਯੈਸ ਨੋ ਮਿਲ ਜੂਗੀ ਅੱਜ। ਡਿਮਾਂਡ 25,000 ਆ। ਕੱਲ ਦੀ ਸੂਈ ਆ, ਹਜੇ ਬੌਲਾ ਬੂਲਾ ਹੀ ਇਹਦੇ ਥੱਲੇ ਆ, ਠੀਕ ਆ ਜੀ। ਤੇ ਇੱਕ ਬਹਿਣੀ ਵਾਲੇ ਅਗਲੇ ਥਣ ਦੀ ਤਿਲ ਆ। ਅੱਗੇ ਇੱਕ ਵਹਿੜ ਤੁਹਾਨੂੰ ਗਾਂ ਵਿਖਾ ਦਿੰਨੇ ਆ, ਕੋਈ ਤੀਜਾ ਸੂਆ ਮੰਨੇ ਆ।
ਹਾਂ, ਤੀਜਾ ਲਾ ਲਓ।
ਤੇ ਇਹਦੇ ਥੱਲੇ ਦੁੱਧ ਕਿੰਨਾ ਵੀਰ?
ਇਹ ਥੱਲੇ 10 ਕਿਲੋ ਦੁੱਧ।
10 ਕਿਲੋ ਦੁੱਧ, ਸੂਈ ਵੀ ਦੱਸਿਆ ਪੰਜਾਂ ਕੁ ਦਿਨਾਂ ਦੀ ਹੈ।
ਹਾਂ, ਵੱਛਾ ਮਗਰ ਦਾ ਪੰਜ।
ਵੱਛਾ ਮਗਰ, ਪੰਜਾਂ ਦਿਨਾਂ ਦੀ ਸੂਈ ਹੈ, ਤੀਜਾ ਸੂਆ, 10 ਕਿਲੋ ਦੁੱਧ। ਮੁੱਲ ਕੀ ਰਹੂਗਾ ਇਹਦਾ?
ਇਹਦਾ ਸੰਧੂ ਸਾਹਿਬ 28,000 ਦੀ ਦੇ ਦਾਂਗੇ।
28,000 ਦੀ ਚੱਕੋ ਜੀ, ਠੀਕ ਆ ਜੀ, 10 ਕਿਲੋ ਦੁੱਧ 28,000 ਦੀ। ਵਹਿੜ ਮੇਰਾ ਭਰਾ ਕੋਈ ਸਾਂਭੇ ਅੱਗੇ ਜਾ ਕੇ, ਥੋੜੀ ਲਸੇਰੇਪਣ ਦੇ ਵਿੱਚ ਜ਼ਰੂਰ ਆ, ਜਾਇਜ਼ ਰੇਟ। ਇੱਧਰ ਤੀਜਾ ਸੂਆ ਵਹਿੜ ਗਾਂ ਤੁਹਾਨੂੰ ਵਿਖਾ ਦਿੰਦੇ।